ਵਾਇਗੁਰ ਦੀ ਖਾਲਸਾ ਵਾਇਗੁਰ ਜੀ ਦੀ ਫਤਿਹ ਧੰਨ ਧੰਨ ਬਾਬਾ ਗੁਰਦਤਾ ਜੀ ਦੀਨ ਦੁਨੀ ਦਾ ਟਿਕਾ ਜੀ ਜੋ ਵਰ ਮੰਗਿਆ ਸੋ ਵਰ ਦਿੱਤਾ ਜੀ ਕੀਤਵਰ ਸਾਹਿਬ ਕੱਲੂ ਕਾਲ ਤੱਕ ਦੇ ਹੁਕਮ ਅਨਸਾਰ ਜੋਗੀ ਜਹੇਦਾਰ ਜੀ ਨੇ ਹੁਕਮ ਕੀਤੇ ਹੈ ਕੱਲ 21 ਤਰੀਕ ਨੂੰ ਬੰਦੀ ਛੁੜ ਦੇ ਉਸਤੇ ਦਿਵਾਲੀ ਦਾ ਤਿਹਾਰ ਮਨਾਇਆ ਜਾ ਰਿਹਾ ਹੈ ਉਹਦੇ ਸੰਬੰਧ ਵਿੱਚ ਅਸੀਂ ਸਟੇਜ ਦੀ ਵੀ ਤਿਆਰੀ ਕਰ ਲਈ ਹੈ ਜੋ ਢਾਡੀ ਪ੍ਰਚਾਰਕ ਕੱਲੂ ਸਾਡੇ ਸਟੇਜ ਤੇ ਸਟੇਜਾਂ ਸੰਭਾਲਣਗੇ ਚਲਾਣਗੇ ਲੰਗਰਾਂ ਦਾ ਸਾਡਾ ਚੇਚਾ ਪ੍ਰਬੰਧ ਕੀਤਾ ਹੈ ਸਾਫ ਸਫਾਈ ਦਾ ਸਾਡਾ ਪ੍ਰਬੰਧ ਚੱਲ ਰਿਹਾ ਹੈ ਸੰਗਤ ਨੂੰ ਅਸੀਂ ਅਪੀਲ ਕਰਦੇ ਆਂ ਕਿ ਸਵੇਰ ਨੂੰ ਵੱਧ ਤੋਂ ਵੱਧ ਸੰਗਤ ਗੁਰੂ ਘਰ ਪਹੁੰਚੋ ਤੇ ਹਾਜ਼ਰੀਆਂ ਲਵਾਓ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਏਰੀ ਸੰਗਤ ਨੰਗਤੋਜ ਸੌਤ ਦਿਨ 라ਤੀ ਤੇਰਾ ਕਰਮ ਕੋਟਿਲ ਦਾ ਜਨਮ ਕਭਾਤੀ ਤੇਰਾ ਕਰਮ ਕੋਟਿਲ ਦਾ ਜਨਮ ਕਭਾਤੀ ਮੋਹ ਨਾ ਬਸਾਰੋ ਮੈਂ ਜੰਤੇ